ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਵੀਰਵਾਰ, 20 ਮਾਰਚ। ਆਪਾਂ ਦੁਪਹਿਰ ਵੇਲੇ ਬਣਾਈ ਸੀ ਵੀਡੀਓ ਤੇ ਕਰਦੇ ਹਾਂ ਐਡੀਟਿੰਗ ਇਹਦੀ ਸ਼ਾਮ ਨੂੰ। ਤੇ ਆ ਕਈ ਵਿਊਅਰਸ ਨੇ ਆਪਣੀ ਹਨਾ ਦੇਖੀ ਆ ਵੀ ਆਪਣੀ ਤੂੜੀ ਵਾਲੀ ਕਿੱਧਰ ਆ, ਤੇ ਜਿਹੜੇ ਨਵੇਂ ਆ ਉਹਨਾਂ ਨੂੰ ਆਪਾਂ ਦਿਖਾਉਣੇ ਆ। ਆ ਸਾਡਾ ਪਹਿਲਾਂ ਵਾਲਾ ਘਰ ਰਿਹਾ ਭਾਈ, ਤੇ ਇੱਧਰ ਰਹੀ ਆਪਣੀ ਤੂੜੀ ਵਾਲੀ, ਤੇ ਬਾਹਰ 'ਚ ਰੂੜੀ ਲੱਗੀ ਹੋਈ ਆ। ਇੱਧਰ ਆਉਣੀ ਹੁੰਦੀ ਆ ਮੈਂ ਸਵੇਰੇ ਗੋਹਾ ਸਿੱਟਣ। ਇੱਕ ਵੀਰ ਮੈਨੂੰ ਕਹਿੰਦਾ, ਜਿਹੜਾ ਸਾਡੀ ਝੋਟੀ ਲੈ ਕੇ ਗਿਆ, ਉਹ ਕਹਿੰਦਾ, ਭੈਣੇ ਤੂੰ ਇੰਨੇ ਹਨੇਰੇ ਨਾਲ ਉੱਧਰ ਗੋਹਾ ਸਿੱਟਣ ਜਾਇਆ ਕਰ। ਤੇ ਇਹਦੀ ਵੀ ਹੈਗੀ ਆ ਢਿੱਗ ਡਿੱਗਣ ਵਾਲੀ, ਤੇ ਮੈਨੂੰ ਬਹੁਤ ਡਰ ਲੱਗਦਾ। ਕਈ ਵਾਰੀ ਐਂ ਹੁੰਦਾ ਵੀ ਜੇ ਉੱਤੇ ਡਿੱਗ ਪਈ, ਨੱਪ ਲਿਆ, ਤੇ ਮੇਰੀ ਤਾਂ ਕਿਸੇ ਨੇ ਆਵਾਜ਼ ਵੀ ਨਹੀਂ ਸੁਣਨੀ ਇੱਧਰ। ਤੇ ਐਂ ਲੱਗੀ ਜਾਂਦਾ ਰਹਿੰਦਾ ਵੀ ਬਸ ਢਿੱਗ ਨਾ ਡਿੱਗ ਪਏ। ਤੇ ਆਪਾਂ ਕੁਛ ਪਹਿਲਾਂ ਵਾਲੀ ਤੂੜੀ ਪਈ ਸੀ, ਸਵੇਰੇ ਲੈ ਕੇ ਗਏ ਸੀਗੇ, ਵੀ ਜਦੋਂ ਅੰਦਰ ਬੰਨੀਆਂ ਸੀਗੀਆਂ ਉਦੋਂ ਪਾਈ ਸੀ। ਤੇ ਦੋ ਟੋਕਰੇ ਹੁਣ ਲੈ ਜਾਂਗੇ ਬਸ, ਡੇਢ ਡੇਢ 1.75 ਟੋਕਰੇ ਪਾਉਣੇ ਹੁੰਦੇ ਅਸੀਂ ਤੂੜੀ ਦੇ। ਤੇ ਹੁਣ ਇੱਧਰ ਚੱਲੇ ਆਪਾਂ ਘਰ ਨੂੰ, ਤੇ ਇਹ ਰਿਹਾ ਸਾਡੇ ਤਾਏ ਕਾ ਘਰ, ਆਹ ਵਾਲਾ ਤੇ ਉਹ ਸਾਹਮਣੇ ਵਾਲੇ ਸਾਡੇ ਤਾਏ ਕੇ ਘਰ ਨੇ। ਇੱਧਰ ਆਪਣਾ ਪਹਿਲਾਂ ਵਾਲਾ ਘਰ, ਯਾਨੀ ਕਿ ਮੇਰੇ ਦਿਓਰ ਦਾ, ਤੇ ਆਪਣਾ ਮਹਿਲ ਉਹ ਰਿਹਾ। ਤੇ ਪਹਿਲਾਂ ਮੈਂ ਪੱਲੀ 'ਚ ਲੈ ਆਉਂਦੀ ਹੁੰਦੀ ਸੀ ਤੂੜੀ, ਹੁਣ ਬਸ ਪੱਲੀ ਚੱਕਣ ਦੀ ਘੋਲ ਹੋ ਜਾਂਦੀ ਆ, ਤੇ ਇਹ 'ਚ ਲਿਆਉਣੀ ਹੁੰਦੀ ਆ ਟੋਕਰੇ ਨਾਲ ਹੀ। ਤੇ ਇੱਕ ਅੱਜ ਉਹ ਨਹੀਂ ਆਈ, ਜਮੀ ਨਹੀਂ ਆਈ ਸੀਗੀ, ਕਿਉਂਕਿ ਸਾਡੇ ਪਿੰਡ ਛੱਪੜ ਦੀ ਸਫਾਈ ਚੱਲ ਰਹੀ ਹੈ ਤੇ ਉੱਥੇ ਸੀਗੇ ਲਵਾਉਂਦੇ ਬੰਦੇ, ਤੇ ਫਿਰ ਲਿਆਂਦੇ ਨੇਗੇ। ਬਸ ਕਾਹਲੀ ਕਾਹਲੀ 'ਚ ਇਕੱਲਾ ਅਚਾਰ ਲਿਆਂਦਾ ਤੇ ਉਹ ਲੈ ਕੇ ਨਹੀਂ ਆਏ ਜਮੀ, ਕਿਉਂਕਿ ਸਵੇਰੇ ਜੋ ਅਚਾਰ ਲਿਆਂਦਾ ਉਹ ਕਹਿੰਦੇ ਤੇਲ ਹੁੰਦੀ ਹੈ, ਇਸ ਵੇਲੇ ਲਿਆਂਦੀ ਨਹੀਂ ਜਾਣੀ। ਪੱਕ ਗਈ ਊਂ ਤਾਂ ਵੈਸੇ, ਰਹਿ ਵੀ ਥੋੜ੍ਹੇ ਦਿਨਾਂ ਦੀ ਗਈ। ਤੇ ਆਪਾਂ ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਨਾ, ਜਿਹੜੇ ਕਹਿੰਦੇ ਆ ਤੁਹਾਨੂੰ ਦੇਖ ਕੇ ਸਾਡਾ ਪਸ਼ੂ ਰੱਖਣ ਨੂੰ ਜੀਅ ਕਰਦਾ। ਇਹ ਆਪਾਂ ਗੱਲ ਵਾਰੀ ਵਾਰੀ ਕਹਿੰਦੇ ਹੁੰਦੇ ਹਾਂ, ਤੇ ਵੀ ਜਾਂ ਕਹਿੰਦੇ ਆ ਵੀ ਪਸ਼ੂ ਰੱਖ ਲਏ, ਤੇ ਹੈ ਨਾ ਵਧੀਆ ਲੱਗ ਵੀ ਆਪਣਾ ਮਕਸਦ ਵੀ ਇਹੀ ਸੀਗਾ ਵੀ ਹੈ ਨਾ ਵੀ ਆਪਾਂ ਨੂੰ ਦੇਖ ਕੇ ਕੋਈ ਕੰਮ ਕਰੇ, ਕਿਉਂਕਿ ਕੋਈ ਵੀ ਹੈ ਨਾ ਅਗਲਾ ਥੋੜ੍ਹਾ ਰੀਸ ਨਾਲ ਹੀ ਲੱਗਦਾ ਹੁੰਦਾ। ਕਹਿੰਦੇ ਨੇ ਜਾਂ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ। ਵਿੱਚ ਕਹਿ ਵੀ ਦਿੰਦੇ ਨੇ ਵੀ ਇਹਨਾਂ 'ਚ ਨਹੀਂ ਕੁਛ ਬਚਦਾ, ਐਂ ਨਹੀਂ ਹੁੰਦਾ।
ਵੀਰੇ, ਜਦੋਂ ਆਪਾਂ ਇਹਨਾਂ ਕੰਮਾਂ 'ਚ ਆਉਂਦੇ ਹਾਂ ਨਾ, ਫੇਰ ਹੀ ਪਤਾ ਲੱਗਦਾ ਵੀ ਹੁਣ ਜਿਹਨੇ ਕੋਈ ਪਸ਼ੂ ਰੱਖਿਆ ਨਹੀਂ ਹੁੰਦਾ ਨਾ, ਅਤੇ ਉਹਨਾਂ ਨੂੰ ਲੱਗਦਾ ਵੀ ਇਹਨਾਂ ਕੰਮਾਂ 'ਚ ਨਹੀਂ ਹੈਗਾ ਕੁਛ, ਪਰ ਪਹਿਲਾਂ ਆਪਾਂ ਨੂੰ ਇਸ ਕੰਮ 'ਚ ਆਉਣਾ ਚਾਹੀਦਾ, ਫੇਰ ਹੀ ਆਪਾਂ ਨੂੰ ਪਤਾ ਲੱਗਦਾ। ਅਤੇ ਸਾਡੇ ਹੈਗੀ ਆ ਥੋੜ੍ਹੀ ਜਿਹੀ ਥਾਂ ਦੀ ਤੰਗੀ, ਅਤੇ ਨਹੀਂ ਤਾਂ ਆਪਾਂ ਪਸ਼ੂ ਹੋਰ ਵੀ ਰੱਖ ਲਈਏ। ਅਤੇ ਇੱਧਰ ਮੇਰੀ ਚੁੰਨੀ 'ਚ ਦੇਖ ਰਹੇ ਹੋ ਤੁਸੀਂ, ਦੋ ਮੋਰੀਆਂ ਨਿਕਲੀਆਂ ਹੋਈਆਂ। ਅਤੇ ਕਿਉਂਕਿ ਇੱਕ ਵੀਰ ਮੈਨੂੰ ਕਹਿੰਦਾ ਸੀ ਵੀ ਭਾਈ ਤੁਸੀਂ ਹੈ ਨਾ ਵੀ ਥੋੜ੍ਹਾ ਜਿਹਾ ਆਪਦਾ ਵੀ ਖਿਆਲ ਰੱਖਿਆ ਕਰੋ, ਕੋਈ ਹਾਰ ਸ਼ਿੰਗਾਰ ਕਰਿਆ ਕਰੋ। ਬਈ ਅਸੀਂ ਤਾਂ ਵਿਚਾਰੇ ਹੈ ਨਾ ਐਂ ਰਹਿੰਦੇ ਹਾਂ ਸਿੰਪਲ ਜਿਹੇ, ਹਾਰ ਸ਼ਿੰਗਾਰ ਦਾ ਸ਼ੌਂਕ ਨਹੀਂ ਗਾ, ਬਸ ਵਿਆਹ ਸ਼ਾਦੀ ਜ਼ਰੂਰ ਕਰੀਦਾ, ਵੈਸੇ ਨਹੀਂ। ਅਤੇ ਚੁੰਨੀਆਂ ਤਾਂ ਬਸ ਮੈਂ ਆਪ ਹੀ ਨਹੀਂ ਛੱਡਦੀ, ਉਹ ਥੋੜ੍ਹੇ ਜਿਹੇ ਚੱਬ ਦਿੰਦੀ ਹੈਗੀ ਇੱਕ ਹੈ ਨਾ, ਵੀ ਐਂ ਪੋਲੀਆਂ ਜਿਹੀਆਂ ਹੁੰਦੀਆਂ, ਅਤੇ ਆਦਤ ਆ ਜਦੋਂ ਮੈਂ ਮੂੰਹ 'ਚ ਲਈ ਰੱਖਾਂ ਉਹ ਚੱਬ ਦਿੰਦੀ ਹਾਂ। ਅਤੇ ਇੱਕ ਕਹਿੰਦੇ ਨੇ ਹੁੰਦੇ ਨਾ, ਉਹ ਰਾਜ ਬਰਾੜ ਦਾ ਬਾਈ ਦਾ ਗੀਤ ਆਇਆ ਸੀ ਬਹੁਤ ਸੋਹਣਾ, ਇੱਕੋ ਚੁੰਨੀ ਲਵੇ ਵਿਚਾਰੀ ਸਿਰ 'ਤੇ ਧੋ ਧੋ ਕੇ ਨਾ, ਉਹਦੇ ਵਾਂਗੂ ਤੁਸੀਂ ਵੀ ਕਹਿੰਦੇ ਹੋਣਗੇ ਰੋਜ਼ ਸੇਮ ਹੀ ਲਈ ਫਿਰਦੀ ਹੁੰਦੀ ਹੈ। ਅਤੇ ਇਹ ਕਿਉਂਕਿ ਹੌਲੀ ਜਿਹੀ ਚੁੰਨੀ ਆ, ਅਤੇ ਆਪਾਂ ਨੂੰ ਕਹਿੰਦੇ ਹੁੰਦੇ ਆਪਾਂ ਕੋਈ ਸ਼ੋਸ਼ੇਬਾਜ਼ੀਆਂ 'ਚ ਨਹੀਂ ਪੈਂਦੇ ਹੈ ਨਾ। ਅੱਜ ਕੱਲ੍ਹ ਨਾ ਕਿਉਂਕਿ ਦੁਨੀਆ ਸ਼ੋਸ਼ੇਬਾਜ਼ੀਆਂ ਦੀ ਹੋ ਗਈ, ਮੈਂ ਉਹ ਤੋਂ ਸੋਹਣੀ ਲੱਗਾ, ਮੈਂ ਉਹ ਤੋਂ ਸੋਹਣਾ ਲੱਗਾ, ਇਸ ਤਰ੍ਹਾਂ ਦੇ ਕੰਪੀਟੀਸ਼ਨ ਜੇ ਬਹੁਤ ਚੱਲਦੇ ਆ, ਪਰ ਆਪਾਂ ਨੂੰ ਇਹੋ ਜਿਹਾ ਕੋਈ ਸ਼ੌਂਕ ਨਹੀਂ। ਇੱਕ ਪਹਿਲਾਂ ਆਪਾਂ ਵੀਡੀਓ ਪਾਈ ਸੀ ਨਾ ਵੀ ਆਪਾਂ ਕਰੀ ਸਸਤੇ ਜਿਹੇ ਸੂਟਾਂ ਦੀ ਸ਼ੋਪਿੰਗ, ਅਤੇ ਇੱਕ ਵੀਰ ਕਹਿੰਦਾ ਤੁਸੀਂ ਇਹ ਨਾ ਕਿਹਾ ਕਰੋ, ਅਤੇ ਕਿਉਂਕਿ ਆਪਾਂ ਨਾ ਕਿਹਾ ਸੀ ਵੀ ਚਲੋ ਹੈ ਨਾ ਤਨ ਢੱਕਣ ਲਈ ਕੱਪੜਾ ਹੈਗਾ ਅਤੇ ਇਹੀ ਬਹੁਤ ਆਪਣੇ, ਮਹਿੰਗੇ ਸਸਤੇ ਦੀ ਕੋਈ ਨਹੀਂ। ਅਤੇ ਬਸ ਇਹੋ ਜਿਹੇ ਹੈਗੇ ਜੀ ਆਪਾਂ ਸਿੱਧੇ ਸਾਦੇ। ਅਤੇ ਵਿੱਚ ਜਿਹੜੇ ਹੈ ਨਾ ਕਹਿ ਵੀ ਦਿੰਦੇ ਆ ਤੁਸੀਂ ਹੈ ਨਾ, ਵਿੱਚ ਹੁੰਦੇ ਆ ਹੈ ਨਾ ਵੀਰ ਭਾਈ, ਵੀ ਤੁਸੀਂ ਬਿਜਲੀ ਦਾ ਖਰਚਾ ਨਹੀਂ ਗਿਣਿਆ, ਐ ਨਹੀਂ ਗਿਣਿਆ ਹੈ ਨਾ। ਦੇਖੋ ਹੁਣ ਆਪਣੇ ਵੀ ਤਾਂ ਏਸੀਆਂ 'ਤੇ ਹੈ ਨਾ ਏਸੀ ਲੱਗੇ ਹੁੰਦੇ, ਜਿੰਨਾ ਏਸੀ ਲਾਈਟ ਖਿੱਚਦਾ ਉਨਾ ਕੋਈ ਨਹੀਂ ਖਿੱਚਦਾ ਹੋਣਾ, ਕੋਈ ਪੱਖੇ ਕੂਲਰ, ਅਤੇ ਉਹਦਾ ਵੀ ਤਾਂ ਆਪਾਂ ਉਹ ਕਰਦੇ ਆਂਗੇ, ਬਿੱਲ ਭਰਦੇ ਹਾਂ। ਚਲੋ ਇਹਨਾਂ ਦਾ ਆਪਾਂ ਕਹਿੰਦੇ ਹੁੰਦੇ ਪੁੰਨ ਨੇ ਫਲੀਆਂ ਹੁੰਦੀਆਂ। ਅਤੇ ਇੱਥੇ ਆਪਾਂ ਪਾ ਰਹੇ ਸੀ ਵੈੜ ਨੂੰ ਲੇਟੀ ਪਾਈ ਆ ਕੁਛ ਕੁਛ ਪਾਈ ਆਪਾਂ ਆਸ਼ੀਸ਼ ਫੀਡ, ਮਿੱਠਾ ਸੋਡਾ ਪਾਤਾ ਅਤੇ ਮਿਨਰਲ ਪਾ ਦਾਂਗੇ। ਇਹ ਆਪਾਂ ਵੈੜ ਨੂੰ ਪਾ ਕੇ ਉਹਨੇ ਧਰ ਆਵਾਂਗੇ, ਇਹ ਖਾ ਲੂਗੀ, ਆਪਾਂ ਦੂਜੇ ਕੱਖ ਪੱਠੇ ਰਲਾ ਦਾਂਗੇ। ਅਤੇ ਇਹਨੂੰ ਨਾ ਬੁਖਾਰ ਜਿਹਾ ਹੋ ਗਿਆ ਸੀ, ਇਹ ਹੁਣ ਥੋੜ੍ਹਾ ਜਿਹਾ ਘੱਟ ਖਾਣ ਲੱਗ ਗਈ, ਅਤੇ ਇਹਦੀ ਲੇਟੀ ਵੀ ਕਰਤੀ ਸੀ ਆਪਾਂ ਬੰਦ, ਅਤੇ ਹੁਣ ਆਪਾਂ ਦੁਬਾਰੇ ਪਾਉਣ ਲੱਗ ਗਏ, ਕਿਉਂਕਿ ਹੁਣ ਤਾਂ ਥੋੜ੍ਹੀ ਪਾਉਣੇ ਹੁੰਦੇ ਆ। ਤੁਹਾਨੂੰ ਵੀ ਪਤਾ ਭਈ ਅੱਜ ਕੱਲ੍ਹ ਤਾਂ ਕਣਕ ਦੀ ਸਾਰਿਆਂ ਦੀ ਸ਼ੋਰਟ ਪੈ ਜਾਂਦੀ ਆ, ਤਾਂ ਕਰਕੇ ਆਪਾਂ ਘਟਾ ਤੀ, ਥੋੜ੍ਹੀ ਥੋੜ੍ਹੀ ਪਾਉਣੇ ਹੁੰਦੇ ਆ, ਵੀ ਇਹਨਾਂ ਨੂੰ ਇਹਨਾਂ ਦੀ ਭਾਲ ਜਿਹੀ ਰਹਿੰਦੀ ਹੈਗੀ ਵੀ ਸਾਨੂੰ ਆਹ ਚੀਜ਼ ਪਾਈ ਨਹੀਂ। ਪਾਉਣੇ ਤਾਂ ਹੁੰਦੇ ਆ, ਪਾਉਣੇ ਥੋੜ੍ਹੀਆਂ, ਵੀ ਪਹਿਲਾਂ ਜਿਵੇਂ ਵਾਧੂ ਪਾਉਂਦੇ ਸੀ ਆਪਾਂ ਬੱਠਲ ਭਰ ਭਰ, ਉਵੇਂ ਨਹੀਂ ਪਾਉਂਦੇ ਭਾਈ, ਤੋੜਾ ਤੱਪਾ ਪੈ ਗਿਆ ਹੁਣ।
ਤੇ ਇੱਧਰ ਵੀਡੀਓ ਬਣਾ ਰਹੀ ਸੀ ਮੇਰੀ ਭਾਣਜੀ ਤੇ ਮੇਰੇ ਬੱਚੇ ਗਏ ਹੋਏ ਆ ਦੀ ਭੂਆ ਕੋਲੇ, ਉਹ ਕੱਲ੍ਹ ਆਉਣਗੇ, ਯਾਨੀ ਕਿ ਸ਼ੁੱਕਰਵਾਰ ਨੂੰ। ਮੇਰਾ ਵੀ ਜੀਅ ਨਹੀਂ ਲੱਗਦਾ ਉਹਨਾਂ ਬਿਨਾਂ, ਕਿਉਂਕਿ ਬੱਚਿਆਂ ਨਾਲ ਹੀ ਘਰਾਂ 'ਚ ਰੌਣਕਾਂ ਹੁੰਦੀਆਂ ਨਾ, ਬੱਚਿਆਂ ਨਾਲ ਹੀ ਕੰਮ ਹੁੰਦੇ ਆ, ਉਹਨਾਂ ਬਿਨਾਂ ਇਹ ਹੋ ਜਾਂਦਾ ਵੀ ਜਿਵੇਂ ਕੰਮ ਨਹੀਂ ਕੋਈ। ਤੇ ਆਹ ਚੋਬਰ ਅੱਜ ਆਪਾਂ ਉਰੇ ਬੰਨ੍ਹਤਾ, ਗਾਹਾਂ ਨਹੀਂ ਬੰਨ੍ਹਿਆ, ਕਿਉਂਕਿ ਇਹਨੂੰ ਲੱਗੀ ਪਈ ਸੀ ਮੋਕ ਅਤੇ ਬਹੁਤ ਜ਼ਿਆਦਾ, ਪਤਾ ਨਹੀਂ ਕਿਉਂ ਇੰਨੀ ਮੋਕ ਲੱਗੀ ਆ ਤੇ ਹਟਦੀ ਨਹੀਂ। ਤੇ ਆਪਾਂ ਪਹਿਲਾਂ ਪੱਖੇ ਕਰਤੇ ਸੀ ਬੰਦ, ਹੁਣ ਛੱਡਤੇ। ਆਪਣੇ ਇੱਕ ਪੱਖਾ ਹਜੇ ਲਵਾਉਣ ਵਾਲਾ ਗਾ ਤੇ ਉਹਨਾਂ ਵੀ ਲੋਟ ਕਰਾਉਣ ਵਾਲਾ ਪਿਆ ਸੀਗਾ, ਪਿਛਲੇ ਸਾਲ ਖਰਾਬ ਹੋ ਗਿਆ ਸੀਗਾ, ਵੀ ਉਦੋਂ ਗਰਮੀਆਂ ਜਿਹੀਆਂ ਜਾਂਦੀਆਂ ਸੀਗੀਆਂ। ਫਿਰ ਮੈਂ ਕਿਹਾ ਚੱਲ ਕਾਹਦੀ ਖਾਤਰ ਉਦੋਂ ਨੂੰ ਫੇਰ ਗਰੰਟੀ ਲੰਘ ਜਾਂਦੀ ਆ, ਚੱਲ ਆਪਾਂ ਅਗਲੀਆਂ ਗਰਮੀਆਂ 'ਚ ਹੀ ਲੋਟ ਕਰਾਵਾਂਗੇ। ਤੇ ਮੱਖ ਹੋਈ ਪਈ ਆ ਬਹੁਤ ਜ਼ਿਆਦਾ। ਤੇ ਇੱਕ ਕਮੈਂਟ ਆਉਂਦਾ ਅਮਰਜੀਤ ਦੀ ID ਤੋਂ, ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਤੁਸੀਂ ਦੱਸਿਆ ਨਹੀਂ ਸਾਨੂੰ ਵੀ ਮੱਖ ਦੀ ਦਵਾਈ। ਵੀਰੇ ਨਾ ਮੱਖ ਵੀ ਪਹਿਲਾਂ ਵੀ ਘੱਟ ਜਾਂਦੀ ਸੀ ਉਹਦੇ ਨਾਲ, ਹੁਣ ਤਾਂ ਬਸ ਐਂਈ ਭੱਜੀ ਫਿਰਦੀ ਰਹਿੰਦੀ ਆ। ਵੀ ਚੀਚੜੀਆਂ ਆਪਾਂ ਜ਼ਰੂਰ ਦੱਸਿਆ ਸੀ, ਉਹਦੇ ਨਾਲ ਘੱਟ ਜਾਂਦੀਆਂ। ਤੇ ਇੱਕ ਗੱਲ ਹੋਰ ਸੱਚ, ਤੇ ਜਿਹੜਾ ਬਾਈ ਆਪਣੀ ਝੋਟੀ ਲੈ ਕੇ ਗਿਆ ਸੀਗਾ ਤੇ ਉਹ ਦੱਸਦਾ ਸੀ ਮੈਨੂੰ, ਕਹਿੰਦਾ ਭੈਣੇ ਜਿਹੜਾ ਤੁਸੀਂ ਸੁੱਖੇ ਵਾਲੀ ਵੀਡੀਓ ਪਾਈ ਸੀਗੀ, ਤੇ ਕਹਿੰਦਾ ਉਹ ਸੁੱਖੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਗਾ ਵੀ ਚੀਚੜੀਆਂ ਨੂੰ। ਪਰ ਆਪਣੇ ਤਾਂ ਭਾਈ ਮੱਝਾਂ ਨੇ ਛੱਡੀਆਂ ਨਹੀਂ, ਛੱਡਿਆ ਨਹੀਂ ਸੀਗਾ ਉਹ ਜਿਹੜਾ ਆਪਾਂ ਗਲ 'ਚ ਬੰਨ੍ਹਿਆ ਸੀਗਾ ਕੱਪੜੇ 'ਚ ਪਾ ਕੇ, ਤੇ ਉਹਨਾਂ ਨੇ ਛੱਡਿਆ ਨਹੀਂ, ਤੇ ਉਹਨਾਂ ਨੇ ਤਾਂ ਵੀ ਗਲਾਂ ਨੂੰ ਘਸਾ ਘਸਾ ਖੁਰਲੀਆਂ ਨਾਲ ਉਹਦੀ ਤੋੜਤੇ ਸੀਗੇ, ਜਿਹੜੇ ਗੰਢਾਂ ਜਿਹੀਆਂ ਦਿੱਤੀਆਂ ਸੀ ਆਪਾਂ ਬੰਨੇ ਮਗਰੋਂ ਤੇ ਪਹਿਲਾਂ ਤੋੜਤੀਆਂ ਸੀ। ਤੇ ਸਾਨੂੰ ਤਾਂ ਕਿਉਂਕਿ ਤਾਂ ਹੀ ਫਰਕ ਦਾ ਪਤਾ ਨਹੀਂ ਲੱਗਿਆ ਵੀ ਇਹਦੇ ਨਾਲ ਫਰਕ ਪੈਂਦਾ ਜਾਂ ਨਹੀਂ ਪੈਂਦਾ। ਤੇ ਆਪਾਂ ਕਹਿੰਦੇ ਹਾਂ ਹੈ ਨਾ, ਬਾਕੀ ਇਹਦੇ ਨਾਲ ਸਰੀਰ ਫਿੱਟ ਰਹਿੰਦਾ, ਆਪਾਂ ਇਹ ਕਵਾਂਗੇ। ਜਿਵੇਂ ਵਿੱਚ ਹੈ ਨਾ ਭੈਣਾਂ ਵੀਡੀਓ ਦੇਖਦੀਆਂ ਰਹਿੰਦੀਆਂ ਵੀ ਪਤਲੇ ਹੋਣ ਲਈ ਕੀ ਕਰੀਏ ਅਸੀਂ, ਕੀ ਖਾਈਏ, ਕੀ ਪੀਏ। ਬਈ ਆਪਾਂ ਹੈ ਨਾ ਜੇ ਕੰਮ ਕਰਦੇ ਰਵਾਂਗੇ ਤਾਂ ਸਰੀਰ ਆਪੇ ਫਿੱਟ ਰਹੂਗਾ। ਜੇ ਵਿਹਲੇ ਬੈਠੇ ਰਵਾਂਗੇ, ਖਾਈ ਜਾਵਾਂਗੇ, ਫਿਰ ਤਾਂ ਮੋਟੇ ਹੋਵਾਂਗੇ। ਦੇਖੋ ਮੇਰੇ ਬੱਚੇ ਦੋਨੇ ਸਜੇਰੀਅਨ ਨਾਲ ਹੋਏ ਆ। ਕਹਿੰਦੇ ਹੁੰਦੇ ਨਾ ਸਜੇਰੀਅਨ ਨਾਲ ਵੀ ਬੰਦਾ ਮੋਟਾ ਹੋ ਜਾਂਦਾ, ਪਰ ਆਪਣੇ 'ਚ ਕੋਈ ਫਰਕ ਨਹੀਂ ਪਿਆ। ਆਪਾਂ ਪਹਿਲਾਂ ਤੋਂ ਹੀ ਸੇਮ ਹੀ ਆ। ਜਦੋਂ ਅਨਮੈਰਿਡ ਸੀ ਉਦੋਂ ਵੀ ਆਈ ਸੀ, ਹੁਣ ਵੀ ਆਈ ਆ। ਤੇ ਇੱਕ ਹੈ ਨਾ ਅੱਗੇ ਕਮੈਂਟ ਆਇਆ ਸੀਗਾ ਕਾਫੀ ਟਾਈਮ ਪਹਿਲਾਂ, ਉਹ ਕਹਿੰਦੇ ਤੁਸੀਂ ਕੋਈ ਟ੍ਰੇਨਿੰਗ ਲਈ ਆ ਪਸ਼ੂਆਂ ਦੀ ਜਾਂ ਹੈ ਨਾ ਕਮੈਂਟ ਕਰਦੇ ਹੁੰਦੇ ਭੈਣੇ ਸਾਨੂੰ ਆਹ ਦੱਸ ਦਿਓ, ਆਹ ਦੱਸ ਦਿਓ। ਵੀਰੇ ਹੈ ਨਾ ਅਸੀਂ ਵੀ ਤੁਹਾਡੇ ਵਰਗੇ ਹੀ ਆ, ਵੀ ਬਸ ਘਰੇਲੂ ਜੇ ਬਸ ਦੇਖੋ ਦੇਖ ਜਿਵੇਂ ਆਪਾਂ ਪਸ਼ੂ ਸਾਂਭਣ ਲੱਗ ਜਾਂਦੇ ਹਾਂ ਨਾ, ਐਂ ਲੱਗ ਜੇ ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ, ਜਿੰਨੀ ਕੁ ਹੈਗੀ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਬਾਕੀ ਰਹੀ ਟ੍ਰੇਨਿੰਗ ਦੀ ਗੱਲ, ਟ੍ਰੇਨਿੰਗ ਤਾਂ ਵੀਰੇ ਆਪਾਂ ਨੂੰ ਹੈ ਨਾ ਜਿਵੇਂ ਕਹਿੰਦੇ ਹੁੰਦੇ ਨਾ ਵਿਰਸੇ 'ਚ ਹੀ ਮਿਲ ਜਾਂਦੀ ਹੈਗੀ।
ਤੇ ਵਿਰਸੇ 'ਚ ਕਿਵੇਂ ਹੁਣ ਮਤਲਬ ਕਿ ਨਾ ਮੇਰੀ ਭਤੀਜੀ ਹੈਗੀ, ਉਹ ਨੌਵੀਂ ਕਲਾਸ 'ਚ ਪੜ੍ਹਦੀ ਆ ਤੇ ਹੁਣ ਦੇਖ ਲੈ ਉਹ ਚਾਰ ਚਾਰ ਧਾਰਾਂ ਚੋਂਦੀ ਹੈਗੀ, ਇੰਨੀ ਛੋਟੀ ਏਜ 'ਚ ਵੀ। ਇੱਥੋਂ ਇੱਕ ਦਿਨ ਪੇਪਰ ਦੇ ਕੇ ਵੀ ਉਰੇ ਸਾਡੇ ਪਿੰਡ ਹੀ ਪੜ੍ਹਦੀ ਆ ਭੁੱਚੋ ਕਲਾਂ, ਤੇ ਉਹ ਇੱਕ ਦਿਨ ਪੇਪਰ ਦੇ ਕੇ ਇੱਧਰ ਆ ਗਈ। ਮੈਂ ਕਿਹਾ ਚੱਲ ਤੂੰ ਰਹਿ ਪਾ। ਸ਼ਾਮ ਨੂੰ ਮੇਰਾ ਭਰਾ ਉਹਨੂੰ ਲੈਣ ਆ ਗਿਆ 5 ਕੁ ਵਜੇ, ਕਹਿੰਦੇ ਨਹੀਂ ਧਾਰਾਂ ਦਾ ਔਖਾ ਹੋ ਜੂ। ਦੇਖ ਲਾ ਉਹਨੇ ਵਿਚਾਰੀ ਨੇ ਹੁਣੀ ਗਲ ਪਾ ਲਈ ਕਬੀਲਦਾਰੀ। ਮੈਂ ਉਹਨੂੰ ਕਹਿਣ ਵੀ ਲੱਗ ਗਈ ਵੀ ਤੇਰੀ ਕੋਈ ਮਜਬੂਰੀ ਸੀ ਜਾਂ ਸ਼ੌਂਕ ਸੀ, ਮੈਨੂੰ ਤਾਂ ਆਪ ਨਹੀਂ ਪਤਾ। ਭੂਆ ਕਹਿੰਦੀ ਮੈਂ ਕਿਵੇਂ ਲੱਗ ਗਈ ਧਾਰਾਂ ਚੋਣ। ਤੇ ਦੇਖੋ ਜੀ, ਆਪਾਂ ਨੂੰ ਤਾਂ ਨਾ ਵਿਰਸੇ 'ਚ ਹੀ ਮਿਲੀ ਹੋਈ ਹੈਗੀ ਇਹ ਡਿਊਟੀ। ਉਹ ਕਹਿੰਦੀ ਸਾਰੇ ਇੱਥੇ ਮੈਨੂੰ ਕਹਿ ਵੀ ਦਿੰਦੇ ਆ ਵੀ ਤੂੰ ਤਾਂ ਉਹਦੀ ਭੂਆ ਵਰਗੀ ਆ, ਕੰਜੂਸਪਣੇ ਨੂੰ ਵੀ ਤੇ ਊਂ ਵੀ ਕੰਮ ਨੂੰ ਵੀ। ਕੰਜੂਸਪਣਾ ਆਪਾਂ ਤਾਂ ਕਹਿੰਦੇ ਆਪਾਂ ਵਾਧੂ ਕਿਤੇ ਕੋਈ ਖਰਚ ਨਹੀਂ ਕਰਿਆ ਹੈ ਨਾ ਬੇਫਾਲਤੂ, ਵੀ ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਵੀ ਲੋਕਾਂ ਦੀਆਂ ਬੁੜੀਆਂ ਕੰਨੀ ਦੇਖ ਕੇ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਵਿੱਚ ਭੈਣਾਂ ਦਾ ਹੁੰਦਾ ਸੁਭਾਅ, ਪਰ ਆਪਾਂ ਐਵੇਂ ਨਹੀਂ ਕਰਦੇ। ਤੇ ਆਪਾਂ ਪਾਉਣੇ ਹੁਣ ਦੂਜਿਆਂ ਨੂੰ ਲੇਟੀ। ਤੇ ਆਪਾਂ ਬਸ ਇਹੀ ਕਵਾਂਗੇ ਸਾਰਿਆਂ ਨੂੰ ਨਾ, ਕਿਉਂਕਿ ਅੱਜ ਕੱਲ੍ਹ ਨਾ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਤਾਂ ਵੀ ਆਈ ਜਾਂਦੀ ਹੈ ਸਮਾਂ ਦੀ ਇੱਧਰ ਡੇਅਰੀ ਫਾਰਮ ਖੋਲ੍ਹ ਰਹੇ ਆ। ਤਾਂ ਆਪਾਂ ਇਹੀ ਕਵਾਂਗੇ ਵੀ ਭਾਈ ਇਹਨਾਂ ਕੰਮਾਂ 'ਚ ਹੈਗਾ ਫਾਇਦਾ ਇਹਨਾਂ ਨੂੰ ਰੱਖਿਆ 'ਚ। ਤੇ ਜਿਹਦੇ ਵਧੀਆ ਖੁੱਲ੍ਹਾ ਥਾਂ ਉਹਨਾਂ ਨੂੰ ਤਾਂ ਵੀ ਵਧੀਆ ਮੌਜ ਆ, ਭੀੜੇ ਥਾਂ ਦਾ ਔਖਾ ਹੋ ਜਾਂਦਾ। ਅਸੀਂ ਵੀ ਦੇਖ ਲਓ ਨਾ ਵੀ ਇੱਕ ਤੋਂ ਹੈ ਨਾ ਵੀ 10 ਪਸ਼ੂ ਕਰ ਲਏ, 10 ਕਿਹੜਾ ਵੀ ਅਸੀਂ ਚਾਰ ਪੰਜ ਤਾਂ ਗਾਵਾਂ ਵੇਚਤੀਆਂ ਤੇ ਪੰਜ ਛੇ ਮੱਝਾਂ ਵੇਚਤੀਆਂ ਹੋਣਗੀਆਂ। ਦੇਖੋ ਜੇ ਖੁੱਲ੍ਹਾ ਥਾਂ ਹੁੰਦਾ ਤਾਂ ਕਿੰਨੇ ਪਸ਼ੂ ਹੁੰਦੇ। ਪਹਿਲਾਂ ਤੁਹਾਨੂੰ ਦੱਸਦੀ ਹੁੰਦੀ ਹਾਂ ਵੀ ਸਾਡੇ ਇੱਥੇ ਇੱਕ ਮੱਝ ਹੀ ਹੁੰਦੀ ਸੀਗੀ, ਕਿਉਂਕਿ ਦੁੱਧ ਪਾਉਣ ਦਾ ਲਾਲਚ ਨਹੀਂ ਸੀ, ਬਸ ਇਹ ਘਰੇ ਹੀ ਵਰਤਦੇ ਸੀ। ਤੇ ਆਪਾਂ ਭਾਈ ਜਿੱਦੇ ਦੇ ਆਏ ਹਾਂ ਆਪਾਂ ਪਾਉਣ ਲੱਗ ਗਏ ਦੁੱਧ। ਚਲੋ ਆਪਣੇ ਜੱਟ ਸੌਦਾ ਨਾ ਆਈ ਚਲਾਈ ਚੱਲੀ ਜਾਂਦੀ ਹੈ। ਤੇ ਆਈ ਸੀ ਮੇਰੀ ਦਰਾਣੀ ਅਚਾਰ ਲੈਣ ਤੇ ਮਹਿੰਦੀ ਲਾਈ ਫਿਰਦੀ ਸੀ, ਕਿਉਂਕਿ ਜੀ ਹੈਗਾ ਹੁਣ ਬਾਛੜੀਆ ਵਿੱਚ ਤਾਂ ਲੋਕਾਂ ਨੇ ਮੰਗਲਵਾਰ ਨੂੰ ਮੱਥਾ ਟੇਕਤਾ, ਚੇਤ ਦਾ ਪਹਿਲਾ ਮੰਗਲਵਾਰ ਅਸੀਂ ਉਸ ਦਿਨ ਬਾਅਦ 'ਚ ਟੇਕਤਾ ਸੀ। ਤੇ ਹੁਣ ਕੱਲ੍ਹ ਨੂੰ ਆਪਾਂ ਜਾਵਾਂਗੇ ਮੱਥਾ ਟੇਕਣ। ਅੱਜ ਥੰਮ ਪਕਾਵਾਂਗੇ ਸੱਤੇ ਦਾ, ਹਾਂ ਸੱਤੇ ਦਾ ਗਾ ਬਾਛੜੀਆ, ਤੇ ਆਪਾਂ ਮੱਥਾ ਟੇਕਣ ਜਾਵਾਂਗੇ। ਤਾਂ ਦਿਨੇ ਮਹਿੰਦੀ ਲਾਈ ਫਿਰਦੀ ਸੀ, ਮੈਂ ਇਹਨੂੰ ਹੱਸ ਰਹੀ ਸੀ ਮੈਂ ਕਿਹਾ ਮਾਸ ਨਾ ਮੈਨੂੰ ਮਹਿੰਦੀ ਲਾਉਣੀ ਆਵੇ ਨਾ ਮੈਂ ਲਾਵਾਂ, ਬਸ ਇੱਕ ਟਿੱਕਾ ਮੈਂ ਕਿਹਾ ਤੁਹਾਡੇ ਧਰਿਆ ਉਹਨੂੰ ਐਂ ਕਹੀ ਜਾਂਦੀ ਸੀ। ਤੇ ਹੁਣ ਆਪਾਂ ਲੇਟੀ ਪਾ ਦਾਂਗੇ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ। ਉਹ ਪਤਾ ਨਹੀਂ ਕੀ ਦੇਖ ਰਹੀ ਸੀ ਅਚਾਰ 'ਚ।
ਉਹਨਾਂ ਨੇ ਤੁਹਾਨੂੰ ਦਿਖਾ ਕੇ ਲਏ ਸੀ, ਆਪਾਂ ਇੱਕ ਰੱਖੀ ਹੋਈ ਹੈ ਇੱਕ ਗਾਂ। ਕਹਿੰਦੇ ਨਾ ਭਾਈ ਬਾਹਲੇ ਪਸ਼ੂ ਸਾਂਭਦੇ ਨਹੀਂ ਤੇ ਨਾ ਹੀ ਅਸੀਂ ਰੱਖੀਏ। ਤੇ ਚਲੋ ਇੱਕ ਵੀ ਬਹੁਤ ਆ ਹਨਾ, ਇਹਨਾਂ ਦੀ ਜੀ ਸਰਕਾਰੀ ਜੋਬ ਆ। ਤੇ ਮੇਰਾ ਦਿਓਰ ਵੀ ਆਇਆ ਹੋਇਆ ਛੁੱਟੀ ਤੇ ਆਪਾਂ ਉਹਨਾਂ ਨੂੰ ਵੀ ਲਿਆਵਾਂਗੇ vlog 'ਚ, ਕਿਉਂਕਿ ਉਹਦੀ ਡਿਊਟੀ ਹੋ ਗਈ ਵਿਚਾਰੇ ਦੀ ਹੁਣ ਜੰਮੂ ਦੀ, ਤੇ ਉੱਥੇ ਜਾਣਾ ਉਹਨੇ 3 ਸਾਲ। ਬਸ ਇੱਕ ਅੱਧਾ ਦਿਨ ਰਹਿ ਗਿਆ ਉਹਦਾ ਜਾਣ 'ਚ। ਤੇ ਆਪਾਂ ਮਿਨਰਲ ਸਾਰਿਆਂ ਨੂੰ ਪਾ ਦਿੰਦੇ ਹਾਂ। ਤੇ ਇੱਕ ਜਿਹੜੀ ਸਾਡੀ 1.25 ਸਾਲ ਦੀ ਕੱਟੀ ਹੋਈ ਆ, ਉਹ ਦੇਖੋ ਹੁਣ ਚੌਥੀ ਵਾਰ ਤਾਰਾਂ ਦੇਗੀ। ਅੱਗੇ ਪਾਪਾ ਮੇਰੇ ਕਹਿਣ ਲੱਗ ਗਏ, ਕਹਿੰਦੇ ਕੁਛ ਨਹੀਂ ਹੁੰਦਾ, ਆਪਾਂ ਟੀਕਾ ਭਰਾ ਦਿੰਦੇ ਹਾਂ। ਮੈਂ ਕਿਹਾ ਨਹੀਂ, ਹਜੇ ਛੋਟੀ ਆ। ਕਹਿੰਦਾ ਛੋਟੀ ਕਿਉਂ, ਐਡਾ ਤਾਂ ਕੱਦ ਹੈ। ਮੈਂ ਕਿਹਾ ਨਹੀਂ, ਵੀ weight ਵੀ ਦੇਖਣਾ ਪੈਂਦਾ ਗਾ ਵੀ ਇਹ ਹੈਗੀ ਆ ਕਾਬਿਲ ਵੀ AI ਕਰਵਾਉਣ ਦੀ ਕਿ ਨਹੀਂ। ਕਹਿੰਦਾ ਚੰਗਾ ਭਾਈ, ਤੁਹਾਡੀ ਮਰਜ਼ੀ ਆ। ਤੇ ਆਪਾਂ ਹੁਣ ਵੀ ਥੋੜ੍ਹੀ ਥੋੜ੍ਹੀ ਫੀਡ, ਪਹਿਲਾਂ ਤਾਂ ਵਿਚਾਰੀ ਨੂੰ ਇੰਨੀ ਖਾਸ ਫੀਡ ਪਾਉਂਦੇ ਨਹੀਂ ਸੀ, ਛੋਟੀ ਹੁੰਦੀ ਨੂੰ ਜ਼ਰੂਰ ਪਾਈ ਆਪਾਂ ਕਾਫ ਸਟਾਰਟਰ ਫੀਡ, ਫਿਰ ਘਟਾਤੀ ਸੀ ਮੈਂ, ਮਾੜਾ ਮੋਟਾ ਹੀ ਪਾਉਂਦੀ ਸੀ, ਹੁਣ ਪਰ ਪਾਉਣ ਲੱਗ ਗਈ। ਤੇ ਆਪਾਂ ਪਸ਼ੂ ਬੰਨ੍ਹਣ ਤੋਂ ਪਹਿਲਾਂ ਸਿੱਟਦੇ ਹੁੰਦੇ ਹਾਂ ਗੋਹਾ, ਵੀ ਵਿੱਚ ਅਗਲਾ ਨਾ ਵੀ ਸੰਨੀ ਪੱਟਾ ਪਾ ਕੇ ਪਸ਼ੂ ਬੰਨ੍ਹ ਕੇ ਫੇਰ ਸਿੱਟਦਾ, ਤੇ ਆਪਾਂ ਪਹਿਲਾਂ ਸਿੱਟਦੇ ਹਾਂ, ਕਿਉਂਕਿ ਜੀ ਥਾਂ ਦੀ ਤੰਗੀ ਕਰਕੇ ਤੁਹਾਨੂੰ ਵੀ ਪਤਾ ਨਾ, ਫਿਰ ਇਹ ਪੈਰਾਂ ਨਾਲ ਲਾ ਕੇ ਨਾ ਸਾਰਾ ਇੱਧਰ ਨੂੰ ਗਾਹ ਪਾ ਦਿੰਦੀਆਂ। ਤੇ ਫਿਰ ਪਹਿਲਾਂ ਆਪਾਂ ਸਾਰਾ ਸਿੱਟ ਦਿੰਦੇ ਹੁੰਦੇ ਹਾਂ ਮੂਹਰੋਂ ਮੂਹਰੋਂ, ਦੋ ਬੱਠਲ ਸਿੱਟੇ ਹੁੰਦੇ ਆ, ਇੱਕ ਅੱਧਾ ਜਿਹੜਾ ਰਹਿ ਜਾਂਦਾ ਬਾਅਦ 'ਚ। ਤੇ ਆਪਣਾ ਚੋਬਰ ਇੱਥੇ ਰੰਭੀ ਜਾਂਦਾ ਸੀ, ਪਹਿਲਾਂ ਉਹ ਉੱਥੇ ਬੈੜ ਦੇ ਨਾਲ ਹੁੰਦਾ ਸੀ ਪਰਲੀ ਸਾਈਡ ਤੇ, ਪਰ ਇਹ ਮਾਰ ਰਿਹਾ ਸੀ ਮੋਕ ਬਹੁਤ ਜ਼ਿਆਦਾ। ਫਿਰ ਮੈਂ ਕਿਹਾ ਇੱਥੋਂ ਧੋਣਾ ਸੌਖਾ, ਤਾਂ ਹੀ ਇੱਧਰ ਬੰਨਤਾ। ਤੇ ਬੱਠਲ ਮੇਰੀ ਮੰਮੀ ਚਕਾ ਦਿੰਦੇ ਆ। ਤੇ ਆਹ ਖੜ੍ਹੀ ਆਪਣੀ ਲਾਡੋ ਰਾਣੀ, ਇਹ ਪਹਿਲਾਂ ਪਾਣੀ ਪੀ ਹਟੀ, ਪਾਣੀ ਨੂੰ ਬਸ ਕਹੀ ਜਾਊ ਇਹ ਬਿੰਦੇ ਬਿੰਦੇ, ਕੱਖ ਬਹੁਤ ਘੱਟ ਖਾਂਦੀ ਹੈ ਇਹ, ਪਤਾ ਨਹੀਂ ਕਿਉਂ। ਹੁਣ ਦੁੱਧ ਵੀ ਘੱਟ ਗਈ, ਪਤਾ ਨਹੀਂ ਤਾਂ ਭਾਈ ਮੱਛਰ ਜੇ ਨਾਲ ਘੱਟ ਗਈ, ਪਤਾ ਨਹੀਂ ਇਹ ਬਿਮਾਰ ਹੋ ਗਈ ਸੀ ਤਾਂ ਕਰਕੇ ਘੱਟ ਗਈ, ਦੁੱਧ ਕਾਫੀ ਘੱਟ ਗਈ ਇਹ ਵਿਚਾਰੀ। ਤੇ ਉਹ ਦੂਸਰੀ ਵੀ ਜਿਹੜੀ ਆਪਾਂ ਝੋਟੀ ਨੂੰ ਕਹਿੰਦੇ ਹੁੰਦੇ ਹਾਂ ਸੂਣ ਵਾਲੀ ਹੈਗੀ, ਉਹ ਵੀ ਪਤਾ ਨਹੀਂ ਕਿਉਂ, ਆਪਾਂ ਦੇਖ ਲੈ ਕੇ ਵੀ ਆਂਦੀ ਸੀਗੀ ਕਾਰਗਿਲ ਦੀ ਫੀਡ, ਤੇ ਪਰ ਉਹ ਖਾਂਦੀ ਨਹੀਂ। ਹੁਣ ਮੈਂ ਐਪਲੀ ਲਿਆਉਣ ਦਾ ਇਰਾਦਾ ਹੈਗਾ ਉਹਨੂੰ ਫਿਰ ਵੀ ਜਿਹੜੇ ਸੂਣ ਤੋਂ ਪਹਿਲਾਂ ਪਾਉਣੇ ਆ ਟਰਾਂਜੀਸ਼ਨ ਫੀਡ, ਫਿਰ ਦੇਣੇ ਆ, ਕਿਵੇਂ ਦਾ ਮਾਹੌਲ ਬਣਦਾ, ਕਿਉਂਕਿ ਖਾਂਦੀ ਕੁਛ ਨਹੀਂ ਉਹ।
ਤੇ ਬਸ ਆਪਾਂ ਗੋਹਾ ਸਿੱਟ ਕੇ ਪਸ਼ੂ ਬੰਨ੍ਹ ਤੇ ਆਪਾਂ ਧਾਨ ਧੋਣ ਲੱਗ ਗਏ ਥਾਂ। ਦੇਖੋ ਕਿੰਨਾ ਕੰਮ ਵੱਧ ਜਾਂਦਾ। ਜਿਉਂ ਮੈਂ 3 ਵਜੇ ਲੱਗਦੀ ਹੁੰਦੀ ਹਾਂ, 4:30 ਹੋ ਜਾਂਦੇ ਆ ਮੈਨੂੰ ਇੱਥੇ। ਪਹਿਲਾਂ ਕੱਖ ਪੱਠਾ ਪਾਉਣਾ, ਬੰਨ੍ਹਣਾ, ਗੋਹਾ ਸਿੱਟਣਾ, ਫਿਰ ਆਹ ਥਾਂ ਧੋਣਾ, ਫਿਰ ਪਾਣੀ ਪਿਆਉਣਾ, 4:30, ਫਿਰ ਮੁੜ ਕੇ ਆਪਾਂ ਬੈੜ ਦੀ ਧਾਰ ਚੋਣ ਲੱਗ ਜਾਂਦੇ ਹਾਂ 4:30, 4:45, ਅਤੇ 6 ਵੱਜ ਜਾਂਦੇ ਨੇਗੇ ਮੈਨੂੰ ਧਾਰਾਂ ਨੂੰ। ਅਤੇ ਫਿਰ ਕਰਦੇ ਹਾਂ ਆਪਾਂ ਰੋਟੀ ਟੁੱਕ। ਅਤੇ ਚਲੋ ਜੀ, ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਅਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੁੰਦੀ ਆ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਸਾਰੇ ਭੈਣ ਭਰਾ ਕਹਿੰਦੇ ਆ ਰੈਗੂਲਰ ਵੀਡੀਓ ਪਾਇਆ ਕਰੋ। ਵੀਰੇ, ਕੋਸ਼ਿਸ਼ ਜ਼ਰੂਰ ਕਰਦੇ ਹਾਂ, ਪਰ ਥੋੜ੍ਹੀ ਜਿਹੀ ਪ੍ਰੋਬਲਮ ਆ, ਉਹਦਾ ਕਰਕੇ ਵੀਡੀਓ ਨਹੀਂ ਪੈਂਦੀ, ਰੈਗੂਲਰ ਨਹੀਂ ਬਣਦੀ, ਅਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ ਅਤੇ ਆਪਾਂ ਕੋਸ਼ਿਸ਼ ਕਰਾਂਗੇ ਰੈਗੂਲਰ ਵੀਡੀਓ ਪਾਉਣ ਦੀ। ਅਤੇ ਚਲੋ ਜੀ, ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਬਾਏ।